ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਰਵੀ ਸ਼ੰਕਰ ਮਿਸ਼ਰਾ। ਫਗਵਾੜਾ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਫਗਵਾੜਾ ਦੇ ਵਿੱਚ ਇੱਕ ਢਾਬੇ ਵਾਲੇ ਨੇ ਕੁਝ ਨੌਜਵਾਨਾਂ ਨੂੰ ਜਦੋਂ ਢਾਬੇ ਦੇ ਅੰਦਰ ਸ਼ਰਾਬ ਪੀਣ ਤੋਂ ਰੋਕਿਆ ਤਾਂ ਦੇਖੋ ਕਿਵੇਂ ਨੌਜਵਾਨਾਂ ਵੱਲੋਂ ਢਾਬੇ ਦੇ ਅੰਦਰ ਭੰਨਤੋੜ ਕੀਤੀ ਗਈ ਹੈ, ਜਿਸ ਦੀ CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤੁਹਾਨੂੰ ਦੱਸ ਦਈਏ ਕਿ ਇਸ ਹਮਲੇ ਤੋਂ ਬਾਅਦ ਢਾਬੇ ਵਾਲੇ ਦਾ ਕਾਫੀ ਨੁਕਸਾਨ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਫਗਵਾੜਾ ਵਿੱਚ ਬੀਤੀ ਰਾਤ ਇੱਕ ਘਟਨਾ ਹੋਈ ਹੈ, ਜਿੱਥੇ ਕਿ ਕੁਝ ਨੌਜਵਾਨ ਜਿਹੜੇ ਨੇ ਰੈਸਟੋਰੈਂਟ ਦੇ ਅੰਦਰ ਦਾਖਲ ਹੁੰਦੇ ਨੇ ਤੇ ਸ਼ਰਾਬ ਪੀਣ ਦੇ ਨੀਅਤ ਨਾਲ ਦਾਖਲ ਹੁੰਦੇ ਨੇ। ਜਦੋਂ ਢਾਬੇ ਮਾਲਕ ਨੇ ਨੌਜਵਾਨਾਂ ਨੂੰ ਰੋਕਿਆ ਕਿ ਇਹ ਫੈਮਿਲੀ ਰੈਸਟੋਰੈਂਟ ਹੈ, ਇਸ ਦੇ ਅੰਦਰ ਸ਼ਰਾਬ ਪੀਣਾ ਮਨਾ ਹੈ, ਤਾਂ ਪਹਿਲਾਂ ਤਾਂ ਨੌਜਵਾਨ ਜਿਹੜੇ ਨੇ ਉਹ ਮੰਨ ਜਾਂਦੇ ਨੇ, ਉੱਥੋਂ ਨਿਕਲ ਜਾਂਦੇ ਨੇ, ਜਿਸ ਤੋਂ ਬਾਅਦ ਥੋੜੀ ਹੀ ਦੇਰ ਬਾਅਦ ਜਿਹੜੇ ਨੇ ਵਾਪਸ ਆਉਂਦੇ ਨੇ ਤੇ ਢਾਬੇ ਦੀ ਜਿਹੜੀ ਹੈ ਬੁਰੀ ਤਰ੍ਹਾਂ ਭੰਨਤੋੜ ਕਰਦੇ ਨੇ। CCTV ਤਸਵੀਰਾਂ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿਵੇਂ ਇੱਕ ਨੌਜਵਾਨ ਜਿਹੜੇ ਨੇ ਢਾਬੇ ਦੇ ਵਿੱਚ ਦਾਖਲ ਹੋ ਕੇ ਢਾਬੇ ਦੀ ਪੂਰੀ ਬੁਰੀ ਤਰ੍ਹਾਂ ਜਿਹੜੇ ਨੇ ਭੰਨਤੋੜ ਕਰਦੇ ਨੇ, ਜਿਸ ਦੇ ਕਰਕੇ ਢਾਬੇ ਵਾਲੇ ਦਾ ਕਾਫੀ ਨੁਕਸਾਨ ਹੋਇਆ। ਢਾਬੇ ਮਾਲਕ ਦਾ ਵੀ ਕਹਿਣਾ ਹੈ ਕਿ ਉਹਨਾਂ ਨੇ ਕਿਹਾ, ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੀ ਰਾਤ ਜਦੋਂ ਨੌਜਵਾਨ ਜਿਹੜੇ ਨੇ ਕੁਝ ਸ਼ਰਾਬ ਪੀਣ ਲਈ ਆਏ ਸੀ, ਉਹਨਾਂ ਨੇ ਜਿਹੜਾ ਇਹ ਕਿਹਾ ਕਿ ਇਹ ਫੈਮਿਲੀ ਰੈਸਟੋਰੈਂਟ ਹੈ ਤੇ ਇੱਥੇ ਸ਼ਰਾਬ ਪੀਣਾ ਅਲਾਉਡ ਨਹੀਂ ਹੈ, ਜਿਸ ਤੋਂ ਬਾਅਦ ਨੌਜਵਾਨ ਪਹਿਲਾਂ ਤਾਂ ਮੰਨ ਕੇ ਉੱਥੋਂ ਨਿਕਲ ਜਾਂਦੇ ਨੇ, ਫਿਰ ਮੁੜ ਕੇ ਫੇਰ ਆਉਂਦੇ ਨੇ ਤੇ ਢਾਬੇ ਦੀ ਬੁਰੀ ਤਰ੍ਹਾਂ ਭੰਨਤੋੜ ਕਰਦੇ ਨੇ, ਜਿਸ ਦੀ CCTV ਤਸਵੀਰਾਂ ਸਾਹਮਣੇ ਆਈਆਂ ਨੇ। ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਹੀ ਜਲੰਧਰ ਦੇ ਵਿੱਚ ਵੀ ਕੱਲ ਅਜਿਹੀ ਘਟਨਾ ਵਾਪਰੀ, ਕਿਉਂਕਿ ਲਗਾਤਾਰ ਜਿਹੜੇ ਨੇ ਨੌਜਵਾਨ ਬੇਖੌਫ ਹੋ ਰਹੇ ਨੇ, ਚੋਰਾਂ ਜਿਹੜੇ ਨੇ ਬੇਖੌਫ ਹੋ ਰਹੇ ਨੇ। ਬੀਤੀ ਰਾਤ ਹੀ ਜਿਹੜੀ ਹੈ ਜਲੰਧਰ ਦੇ ਵਿੱਚ ਵੀ ਅਜਿਹੀ ਘਟਨਾ ਵਾਪਰੀ, ਜਿੱਥੇ ਢਾਬੇ ਮਾਲਕ ਜਦੋਂ ਰੋਟੀ ਖਾਣ ਲੱਗਦਾ ਹੈ ਤਾਂ ਉਸ ਢਾਬੇ ਮਾਲਕ ਦੇ ਵਿੱਚ ਜਿਹੜੇ ਨੇ ਰੋਟੀ ਖਾਂਦੇ ਹੀ ਵੇਲੇ ਹੀ ਕੁਝ ਨੌਜਵਾਨ ਜਿਹੜੇ ਨੇ, ਦੋ ਨੌਜਵਾਨ ਢਾਬੇ ਦੇ ਅੰਦਰ ਦਾਖਲ ਹੋ ਜਾਂਦੇ ਨੇ। ਤੇਜ਼ਧਾਰ ਹਥਿਆਰ ਤੇ ਨਾਲ ਹੀ ਬੰਦੂਕ ਦੀ ਨੋਕ ਤੇ ਢਾਬੇ ਮਾਲਕ ਦੇ ਹਮਲਾ ਕਰਕੇ ਕਾਫੀ ਕੈਸ਼ ਜਿਹੜਾ ਇਹ ਦੁਕਾਨ ਦੇ ਅੰਦਰੋਂ ਲੈ ਕੇ ਫਰਾਰ ਹੋ ਜਾਂਦੇ ਨੇ। ਇਹ ਘਟਨਾ ਜਿਹੜੀ ਹੈ ਲਗਾਤਾਰ ਵਾਪਰ ਰਹੀ ਹੈ, ਜਿਸ ਕਰਕੇ ਲੋਕ ਜਿਹੜੇ ਨੇ ਕਾਫੀ ਪਰੇਸ਼ਾਨ ਹੋ ਰਹੇ ਨੇ ਤੇ ਇਹ ਮਾਮਲਾ ਜਿਹੜਾ ਇਹ ਫਗਵਾੜਾ ਤੋਂ ਸਾਹਮਣੇ ਆ ਰਿਹਾ ਹੈ। ਫਗਵਾੜਾ ਦੇ ਵਿੱਚ ਕਾਫੀ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਨੇ, ਜਿਸ ਦੇ ਵਿੱਚ ਕੁਝ ਨੌਜਵਾਨ ਜਿਹੜੇ ਨੇ ਬੜੇ ਹੀ ਬੇਖੌਫ ਦੇ ਨਾਲ, ਦੇਖੋ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਬੇਖੌਫ ਦੇ ਨਾਲ ਢਾਬੇ ਦੇ ਅੰਦਰ ਦਾਖਲ ਹੁੰਦੇ ਨੇ। ਦਾਖਲ ਹੋਣ ਤੋਂ ਬਾਅਦ ਢਾਬੇ ਦੀ ਬੁਰੀ ਤਰ੍ਹਾਂ ਭੰਨਤੋੜ ਕਰਦੇ ਨੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਨੌਜਵਾਨ ਬੜੇ ਹੀ ਬੇਖੌਫ ਦੇ ਨਾਲ ਹਥਿਆਰਾਂ ਦੇ ਨਾਲ ਢਾਬੇ ਦੀ ਬੁਰੀ ਤਰ੍ਹਾਂ ਭੰਨਤੋੜ ਕਰਦੇ ਨੇ, ਜਿਸ ਤੋਂ ਬਾਅਦ ਢਾਬੇ ਮਾਲਕ ਦਾ ਕਹਿਣਾ ਹੈ ਕਿ ਉਸ ਦਾ ਕਾਫੀ ਨੁਕਸਾਨ ਹੋਇਆ। ਤਸਵੀਰਾਂ ਜਿਹੜੀਆਂ ਨੇ CCTV ਜਿਹੜੀਆਂ ਨੇ ਸਾਫ਼ ਕੈਦ ਹੋ ਗਈਆਂ ਨੇ, ਜਿਸ ਦੇ ਵਿੱਚ ਢਾਬਾ ਮਾਲਕ ਇੱਕ ਵਾਰ ਬਚਾਉਣ ਦੀ ਕੋਸ਼ਿਸ਼ ਵੀ ਕਰਦਾ ਹੈ, ਰੋਕਣ ਦੀ ਕੋਸ਼ਿਸ਼ ਵੀ ਕਰਦਾ ਹੈ। ਕਈ ਲੋਕ ਜਿਹੜੇ ਨੇ ਪਿੱਛੇ ਭੱਜਦੇ ਨੇ, ਪਰ ਨੌਜਵਾਨ ਜਿਹੜੇ ਨੇ ਭੰਨਤੋੜ ਕਰਕੇ, ਨੁਕਸਾਨ ਕਰਕੇ ਉੱਥੋਂ ਗਾਇਬ ਹੋ ਜਾਂਦੇ ਨੇ। ਤਾਂ ਇੱਕ ਵਾਰ ਤੁਹਾਨੂੰ ਸੁਣਾ ਦਿੰਦੇ ਕਿ ਆਖਿਰਕਾਰ ਢਾਬੇ ਮਾਲਕ ਦਾ ਕੀ ਕਹਿਣਾ ਹੈ।
ਜਸਪ੍ਰੀਤ ਸਿੰਘ।
ਕੀ ਮਾਮਲਾ ਕੀ ਹੋਇਆ ਜਿਹੜਾ ਰਾਤੀ ਭਾਈ ਢਾਬੇ ਦੇ ਉੱਤੇ ਕੋਈ ਲੜਾਈ ਝਗੜਾ ਜਿਹਾ ਹੋਇਆ?
ਮਾਮਲਾ ਭਾਜੀ, ਸ਼ਰਾਬ ਪੀਤੀ ਹੋਈ ਚਾਰ ਪੰਜ ਜਣਿਆਂ ਨੇ।
ਅੱਛਾ ਜੀ।
ਉਹ ਸਾਨੂੰ ਕਹਿੰਦੇ ਅਸੀਂ ਸ਼ਰਾਬ ਪੀਣੀ ਇੱਥੇ। ਅਸੀਂ ਕਿਹਾ ਫੈਮਿਲੀ ਆ, ਇੱਥੇ ਨਹੀਂ ਸ਼ਰਾਬ ਪੀਣੀ।
ਹੂੰ
ਤੇ ਉਹ ਪਹਿਲਾਂ ਤਾਂ ਗਲਾਸ ਮੰਗਣ ਕਰੇ, ਕਹਿੰਦੇ ਗਲਾਸ ਦੇ ਦਿਓ ਸਾਨੂੰ, ਫਿਰ ਕੋਈ ਸਲਾਦ ਦਿਓ।
ਹੂੰ
ਅਸੀਂ ਕਿਹਾ ਇੱਥੇ ਪੈਗ ਲਾ ਨਹੀਂ ਦੇਣਾ। ਬਾਬਾ ਇੰਨੀ ਖੁੰਦਕ ਰੱਖੀ ਉਹਨੇ ਤੇ ਮੁੜ ਕੇ ਵਾਪਸੀ ਆਏ ਆ ਚਾਰ ਪੰਜ ਜਣੇ ਲੈ ਕੇ, ਨਾਲ ਦਾਤਰੇ ਦੂਤਰੇ ਸੀ ਤੇ ਹਮਲਾ ਕਰਤਾ, ਬੈਂਚ ਬੁੰਚ ਤੋੜ ਗਏ ਇੱਥੇ ਸਾਰੇ।
ਹੂੰ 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 ਤੇ ਕਿੰਨੇ ਨੌਜਵਾਨ ਸੀ ਜਿਨ੍ਹਾਂ ਨੇ ਹਮਲਾ ਕੀਤਾ ਵਾਪਸੀ ਤੇ?
ਪੰਜ ਛੇ ਜਣੇ ਸੀ ਜੀ।
ਤੇ ਕਿੰਨੇ ਕੁ ਵਜੇ ਦੀ ਘਟਨਾ ਇਹ?
ਇਹ ਰਾਤੀ 1 ਕੁ ਵਜੇ ਦਾ ਟਾਈਮ ਹੋਣਾ ਜੀ, ਇੱਕ 1:15 ਦੇ। ਰਿਕਾਰਡਿੰਗ 'ਚ ਆਏ ਹੋਏ ਸਾਫ਼, ਪਿੰਡ ਦੇ ਹੀ ਆ ਮਗਰਲੇ ਹੀ ਆ ਜੀ।
CCTV ਦੇ ਵਿੱਚ ਆਏ ਸਾਰੇ ਨੌਜਵਾਨ?
ਹਾਂਜੀ, ਸਾਰੇ ਆਏ ਹੋਏ।
ਤੇ ਪੁਲਿਸ ਨੂੰ ਕੀਤੀ ਸ਼ਿਕਾਇਤ ਤੁਸੀਂ?
ਫਿਰ ਪੁਲਿਸ ਨੂੰ ਕੀਤੀ ਸੀ, ਰਾਤੀ ਆਏ ਸੀ ਤੇ ਉਹ ਕਹਿੰਦੇ ਹੁਣ 3 ਵਜੇ ਦਾ ਟਾਈਮ ਰੱਖਿਆ, 3 ਵਜੇ ਦੀ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਜਿੱਦਾਂ ਇੱਥੇ ਢਾਬੇ ਤੇ ਹਮਲਾ ਕੀਤਾ?
ਮੰਗ ਇਹਨਾਂ ਤੇ ਪਰਚਾ ਦਿੱਤਾ ਜਾਵੇ। ਅਸੀਂ ਇਹ ਤਾਂ ਗੁੰਡਾਗਰਦੀ ਕਰਦੇ ਆ ਕੇ ਰਾਤੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।